ਕਿੱਥੇ ਗਈ ਉਹਨਾਂ ਦੇ ਕੋਲੋਂ ਆਪਣੇ ਹੱਥੀਂ ਆਪਣੇ ਆਪੇ ਕਾਜ ਸਵਾਰਨ ਵਾਲੀ ਬਿਰਤੀ? ਤੋ ਸਾਨੂੰ ਸਤਿਗੁਰੂ ਜੀ ਨੇ ਇਹ ਸਿਰਫ ਜੰਗ ਦੀ ਕਹਾਣੀ, ਕੋਈ ਸਟੋਰੀ ਨਹੀਂ ਸੁਣਾਉਣੀ ਸਾਨੂੰ। ਮਹਾਰਾਜ ਨੇ ਬਾਣੀ ਦੇ ਅੰਦਰ ਇਤਿਹਾਸ ਦਾ ਜ਼ਿਕਰ ਬਹੁਤ ਘੱਟ ਮਿਲੇਗਾ। ਇਹ ਸਾਨੂੰ ਸਿਧਾਂਤ ਸਮਝਾਉਣਾ ਸੀ ਮੀਰੀ ਤੇ ਪੀਰੀ ਦਾ, ਜਿਹੜਾ ਸਿੱਖ ਕੌਮ ਦੀ ਰੀੜ੍ਹ ਦੀ ਹੱਡੀ ਹੈ। ਕੋਟੀ ਹੂੰ ਪੀਰ ਵਰਜ ਰਹਾਏ ਜਾਂ ਮੀਰ ਸੁਣਿਆ ਧਾਇਆ, ਥਾਨ ਮੁਕਾਮ ਜਲੇ ਬਿਜ ਮੰਦਰ ਮੁਸ਼ ਮੁਸ਼ ਕੋਈ ਰੁਲਾਇਆ, ਕੋਈ ਮੁਗਲ ਨਾ ਹੋਆ ਅੰਧਾ ਕਿਨੀ ਨਾ ਪਰਚਾ ਲਾਇਆ। ਕਿਸੇ ਤੇ ਵੀ ਨਹੀਂ ਕੋਈ ਅਸਰ ਹੋਇਆ। ਗੁਰੂ ਸਾਹਿਬ ਜੀ ਨੇ ਸ਼ਬਦ ਰਾਹੀਂ ਸਾਨੂੰ ਇਹ ਸ਼ੀਸ਼ਾ ਦਿਖਾਇਆ ਵੀ ਸਿੱਖੋ, ਅਧੂਰੀ ਜ਼ਿੰਦਗੀ ਨਹੀਂ ਜਿਊਣੀ, ਮੰਤਰਾਂ ਤੇ ਕਰਾਮਾਤਾਂ ਤੇ ਆਸ ਨਾ ਰੱਖਿਓ, ਹੱਥ ਵਿੱਚ ਤੇਗ ਪਕੜਿਓ। ਤੇ ਫਿਰ ਜਦੋਂ ਛੇਵੇਂ ਸਰੂਪ ਚ ਆਏ ਸ਼ਸਤਰ ਪਹਿਨ ਕੇ ਸਾਨੂੰ ਦੱਸਿਆ ਵੀ ਜਦੋਂ ਹਮਲਾਵਰ ਆਉਂਦੇ ਆ, ਫਿਰ ਵੇਖੋ ਆਖਰੀ ਸਿਧਾਂਤ ਬਣਾ ਦਿੱਤਾ ਸਾਡਾ। ਠੀਕ ਹੈ, ਕਹਿੰਦੇ ਤੁਸੀਂ ਵਿਚਾਰ ਕਰੋ, ਸੰਵਾਦ ਕਰੋ, ਡਿਸਕਸ਼ਨ ਕਰੋ। ਕੀਤੀ ਮਹਾਰਾਜ ਨੇ, ਡਾਇਲੌਗ ਕੀਤਾ, ਜੇਲ੍ਹ ਵਿੱਚ ਵੀ ਗਏ ਗੁਰੂ ਸਾਹਿਬ ਜੀ, ਪਰ ਆਖਰ ਤੇ ਮੋਹਰ ਕੀ ਲਾਈ ਸਾਨੂੰ ਤਾਕਤ ਦੇ ਕੇ ਮਹਾਰਾਜ ਨੇ, ਸ਼ਸਤਰ ਦੇ ਕੇ। ਕਹਿੰਦੇ ਜਦੋਂ ਪਿਆਰ ਦੀ ਬੋਲੀ ਕੋਈ ਨਾ ਸਮਝਦਾ ਹੋਵੇ, ਕੋਈ ਤੁਹਾਡੇ ਵਾਸਤੇ ਸਨਮਾਨ ਦੀ ਭਾਸ਼ਾ ਨਾ ਵਰਤਦਾ ਹੋਵੇ, ਤੁਹਾਡੇ ਹੀਲੇ ਸਾਰੇ ਮੁੱਕ ਜਾਣ, ਤੇ ਫਿਰ ਇਹਨੂੰ ਕਦੀ ਵੀ ਹਿੰਸਾ ਨਾ ਸਮਝ ਲੈਣਾ ਕਿ ਤੁਹਾਡਾ ਤੇਗ ਦੇ ਮੁੱਠੇ ਤੇ ਹੱਥ ਚਲਿਆ ਗਿਆ, ਮਤਲਬ ਤੁਸੀਂ ਤਾਕਤ ਦੀ ਵਰਤੋਂ ਕਰ ਲਈ। ਸਿੱਖੀ ਦੇ ਸਿਧਾਂਤ ਹੈ, ਰੀੜ੍ਹ ਦੀ ਹੱਡੀ ਹੈ। ਜਦੋਂ ਕਲਗੀਆਂ ਵਾਲੇ ਪਾਤਸ਼ਾਹ ਦਾ ਅਸੀਂ ਬਚਨ ਪੜ੍ਹਦੇ ਹਾਂ ਜਫਰਨਾਮੇ ਚ, ਚੁਕਾਰ ਅਜ਼ ਹਮਾ ਹੀਲ ਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਸ਼ਮਸ਼ੀਰ ਦੇ ਦਸਤੇ ਤੇ ਹੱਥ ਜਾਣਾ, ਸ਼ਮਸ਼ੀਰ ਦੇ ਮੁੱਠ। ਹੁਣ ਸ਼ਮਸ਼ੀਰ ਦਾ ਮਤਲਬ ਇਕੱਲੀ ਸ੍ਰੀ ਸਾਹਿਬ ਨਹੀਂ ਹੈ, ਮਤਲਬ ਕਿ ਤਾਕਤ ਦੀ ਵਰਤੋਂ ਕਰਨੀ ਜਦੋਂ ਹੀਲੇ ਮੁੱਕ ਜਾਣ, ਇਹਨੂੰ ਕਦੀ ਵੀ ਹਿੰਸਾ ਜਾਂ ਗੁਨਾਹ ਨਹੀਂ ਮੰਨਿਆ ਜਾਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਵਾਜਬ ਹੈ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਨੇ ਕਿਹਾ ਸੀ ਫਿਰ ਇਹ ਤੇਗ ਹੀ ਕਰਾਮਾਤ ਬਣਦੀ ਹੈ ਸਾਡੀ, ਇਹ ਤੇਗ ਹੀ ਸਾਡੀ ਕਰਾਮਾਤ ਬਣਦੀ ਹੈ। ਜਦੋਂ ਮਹਾਰਾਜ ਜੀ ਆਗਰੇ ਦੀ ਧਰਤੀ ਤੇ ਸਨ ਤੇ ਉੱਥੇ ਤਿੰਨ ਸਵਾਲ ਕਾਜੀ ਪੁੱਛਦਾ ਗੁਰੂ ਸਾਹਿਬ ਨੂੰ। ਉਹਨਾਂ ਸਵਾਲਾਂ ਚੋਂ ਇੱਕ ਸਵਾਲ ਸੀ, ਗੁਰੂ ਸਾਹਿਬ ਜੀ ਕਰਾਮਾਤ ਦਿਖਾਓ। ਆਪ ਜੀ ਨੂੰ ਚੇਤਾ ਹੋਏਗਾ ਜਿਹੜੇ ਇਤਿਹਾਸ ਦੇ ਸਰੋਤੇ ਹੈ। ਕਹਿੰਦਾ ਮਹਾਰਾਜ ਜੀ, ਹੁਣ ਉਹਦਾ ਮਕਸਦ ਕੀ ਸੀ? ਸਤਿਗੁਰੂ ਜੀ ਨੂੰ ਭਰੀ ਸਭਾ 'ਚ ਨਿਰੁੱਤਰ ਕਰਨਾ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉੱਥੇ ਸਮਝੀ ਇਸ ਗੱਲ ਨੂੰ, ਜਿਹੜੀ ਗੱਲ ਗੁਰੂ ਨਾਨਕ ਸਾਹਿਬ ਜੀ ਐਮਨਾਬਾਦ ਕਹਿ ਰਹੇ ਨੇ ਨਾ, ਉਹੀ ਗੱਲ ਦਸਵੇਂ ਸਰੂਪ 'ਚ ਸਤਿਗੁਰੂ ਜੀ ਨੇ ਆਗਰੇ ਦੀ ਧਰਤੀ ਤੇ ਕਹਿ ਕੇ ਕਿਹਾ ਸੀ ਸਾਡੀ ਕਰਾਮਾਤ ਕਿਹੜੀ ਹੈ। ਪਹਿਲਾਂ ਮਹਾਰਾਜ ਨੇ ਕਿਹਾ ਕਰਾਮਾਤ ਹੁੰਦੀ ਹੈ ਜਿਹੜੇ ਕੰਮ ਨਾ ਹੁੰਦੇ ਹੋਣ ਤੇ ਹੋ ਜਾਣ, ਉਹਨੂੰ ਅਸੀਂ ਕਰਾਮਾਤ ਆਖਦੇ ਹਾਂ। ਬੜੇ ਜਿਹੜੇ ਇੰਪੋਸੀਬਲ ਹੋਣ ਤੇ ਉਹ ਆਰਾਮ ਨਾਲ ਹੋ ਜਾਣ, ਅਸੀਂ ਕਹਿੰਦੇ ਹਾਂ ਵੀ ਵਾਹ ਇਹ ਤਾਂ ਬੜਾ ਨਾਮੁਮਕਿਨ ਸੀ। ਬਹੁਤ ਸਾਰੇ ਕੰਮ ਨੇ ਜੋ ਪੈਸਾ ਕਰਵਾ ਦਿੰਦਾ ਹੈ। ਗੁਰੂ ਸਾਹਿਬ ਕਹਿੰਦੇ ਪੈਸੇ 'ਚ ਵੀ ਬੜੀ ਸ਼ਕਤੀ ਹੈ, ਇਹ ਵੀ ਇੱਕ ਕਰਾਮਾਤ ਹੈ। ਕਹਿਣ ਲੱਗਾ ਨਹੀਂ, ਕੋਈ ਕਰਾਮਾਤ ਹੋਰ ਦੱਸੋ।
ਗੁਰੂ ਸਾਹਿਬ ਕਹਿੰਦੇ ਬਾਦਸ਼ਾਹ ਬੈਠਾ ਹੈ, ਇਹਦਾ ਹੁਕਮ ਕਿਸੇ ਨੂੰ ਬਣਾ ਵੀ ਸਕਦਾ, ਕਿਸੇ ਨੂੰ ਛੁਡਾ ਵੀ ਸਕਦਾ। ਇਹ ਵੀ ਆਪਣੇ ਆਪ 'ਚ ਸ਼ਕਤੀ ਕਰਾਮਾਤ ਹੁੰਦੀ ਹੈ ਨਾ। ਉਹ ਸ਼ਕਤੀਆਂ ਨੂੰ ਤੇ ਕਰਾਮਾਤਾਂ ਕਹਿੰਦੇ ਸੀ। ਕਹਿਣ ਲੱਗਾ ਨਹੀਂ ਜੀ, ਤੁਸੀਂ ਕੋਈ ਕਰਾਮਾਤ ਦੱਸੋ। ਤੇ ਸੱਚੇ ਪਾਤਸ਼ਾਹ ਜੀ ਨੇ ਫਿਰ ਤੇਗ ਮਿਆਨੋਂ ਸੂਤ ਕੇ ਕਿਹਾ ਸੀ ਕਿ ਹੁਣੇ ਤੇਰਾ ਸਿਰ ਧੜ ਨਾਲੋਂ ਜੁਦਾ ਕਰ ਦਈਏ, ਸਾਡੀ ਤੇ ਇਹੀ ਕਰਾਮਾਤ। ਹੁਣ ਆਹ ਸੀ ਮੀਰੀ ਤੇ ਪੀਰੀ ਵਾਲੀ ਕਰਾਮਾਤ। ਸਾਧ ਸੰਗਤ ਬੜੇ ਆਏ ਜੀ, ਅੱਗਾਂ ਲੱਗੀਆਂ, ਸਾਰਾ ਲੱਟ ਲੱਟ ਬਲਿਆ ਐਮਨਾਬਾਦ, ਖੂਨ ਮਿੱਝ ਦੀ ਕਹਾਣੀ ਬਣ ਗਈ। ਮਾਂਗਾਂ ਜਿਹਨਾਂ 'ਚ ਸੰਧੂਰ ਭਰਿਆ ਸੀ ਉਹ ਉੱਜੜ ਗਈਆਂ, ਵੀਰਾਨ ਹੋ ਗਿਆ ਸਾਰਾ ਐਮਨਾਬਾਦ। ਸਤਿਗੁਰੂ ਜੀ ਨੇ ਸਮਝਾਇਆ ਕਿ ਭਲਿਓ, ਆਪਣੇ ਆਪ ਨੂੰ ਤਾਕਤਵਰ ਬਣਾਓ। ਹੁਣ ਉਸ ਵੇਲੇ ਦੀ ਸੰਸਕ੍ਰਿਤੀ ਕੀ ਸੀ, ਜਿੱਥੇ ਸਮਾਜ ਚਾਰ ਹਿੱਸਿਆਂ 'ਚ ਵੰਡਿਆ ਹੋਇਆ ਸੀ, ਖੱਤਰੀ, ਬ੍ਰਾਹਮਣ, ਸ਼ੂਦਰ, ਵੈਸ਼ ਕਹਿ ਕੇ, ਉੱਥੇ ਮਨੁੱਖ ਦੀ ਜ਼ਿੰਦਗੀ ਨੂੰ ਵੀ ਚਾਰ ਹਿੱਸਿਆਂ 'ਚ ਵੰਡਿਆ ਹੋਇਆ ਸੀ। ਕਿਉਂ ਨਾ ਕਮਜ਼ੋਰ ਹੁੰਦਾ ਇਨਸਾਨ ਜੀ? ਤੇ ਗੁਰੂ ਨਾਨਕ ਸਾਹਿਬ ਜੀ ਨੇ ਜਿਹੜੇ ਸਾਨੂੰ ਸਿਧਾਂਤ ਦਿੱਤੇ, ਉਹਨਾਂ ਨੇ ਸੱਚ ਪੁੱਛੋ ਤੇ ਸੰਸਾਰ ਦੇ ਵਿੱਚ ਸਾਨੂੰ ਖੜਨ ਜੋਗੇ ਕਰਤਾ। ਗੁਰੂ ਨਾਨਕ ਸਾਹਿਬ ਨੇ ਜਿਹੜੇ ਦੱਬੇ ਕੁਚਲੇ ਲਤਾੜੇ ਲੋਕ ਸਨ, ਜਿਨ੍ਹਾਂ ਦੇ ਅੰਦਰ ਮਾਨਸਿਕ ਗੁਲਾਮੀ ਘਰ ਕਰ ਚੁੱਕੀ ਸੀ, ਚਾਰ ਹਿੱਸਿਆਂ 'ਚ ਮਨੁੱਖ ਦੀ ਜ਼ਿੰਦਗੀ ਨੂੰ ਵੰਡਿਆ, ਨਿੱਸਲ ਹੋ ਗਏ ਲੋਕ ਜੀ। ਭਾਰਤ ਉੱਤੇ ਹਮਲਾ ਹੁੰਦਾ ਸੀ ਤੇ ਉਹ ਕਹਿੰਦੇ ਸੀ ਗਊ ਮਾਤਾ ਨੂੰ ਅੱਗੇ ਕਰ ਦਿਆਂਗੇ, ਗਊ ਮਾਤਾ ਸਾਡੀ ਰਾਖੀ ਕਰ ਦੇਗੀ, ਕਰਾਮਾਤ ਹੋ ਜਾਏਗੀ, ਕੋਈ ਮੰਤਰ ਪੜ੍ਹਨ ਵਾਲੇ ਕਰਾਮਾਤ ਕਰ ਦੇਣਗੇ। ਤੇ ਆਪਣਾ ਮਿਸ਼ਨ ਕੀ ਸੀ ਜੀ? ਪਹਿਲੇ 25 ਸਾਲ ਬ੍ਰਹਮਚਰਜ ਆਸ਼ਰਮ 'ਚ ਰਹਿਣਾ, ਦੂਜੇ 25 ਸਾਲ ਗ੍ਰਸਤ ਆਸ਼ਰਮ 'ਚ ਰਹਿਣਾ, ਤੀਸਰੇ 25 ਸਾਲ ਬਾਣਪ੍ਰਸਤ ਆਸ਼ਰਮ 'ਚ ਰਹਿਣਾ ਤੇ ਚੌਥੇ 25 ਸਾਲ ਸੰਨਿਆਸੀ ਹੋ ਕੇ ਤੁਰ ਪੈਣਾ। ਫਿਰ ਜੰਗਲਾਂ ਨੂੰ ਚਲੇ ਜਾਣਾ ਜੀ। ਵੱਡੇ ਵੱਡੇ ਰਾਜੇ ਜਿਹੜੇ ਸੀ ਉਹ ਘਰ ਛੱਡ ਕੇ ਜੰਗਲੀਂ ਜਾ ਬੈਠੇ। ਜਿਨ੍ਹਾਂ ਦਾ ਨਿਸ਼ਾਨਾ ਹੀ ਇਹ ਹੋਵੇ ਉਹ ਕਿਵੇਂ ਜ਼ੁਲਮ ਨੂੰ ਠੱਲ ਪਾ ਸਕਣਗੇ ਜੀ, ਕਿਵੇਂ ਸਵੈਮਾਨ ਨਾਲ ਸਿਰ ਉੱਚਾ ਕਰਕੇ ਜੂ ਸਕਣਗੇ? ਫਿਰ ਦਸ਼ਾ ਇਦਾਂ ਦੀ ਸੀ ਕਿ ਸਮਾਜ ਦੇ ਅੰਦਰ ਜੂਣ ਵਾਲਿਆਂ ਨਾਲ ਨਫ਼ਰਤ ਕੀਤੀ ਜਾਂਦੀ ਸੀ ਕਿ ਅਸੀਂ ਹੁਣ ਸੰਨਿਆਸੀ ਹੋ ਗਏ ਹਾਂ, ਤੁਸੀਂ ਨਰਕਾਂ ਦੇ ਭਾਗੀ ਹੋ, ਅਸੀਂ ਹੀ ਸਵਰਗਾਂ ਦਾ ਵਾਸ ਲੈਣਾ। ਫਿਰ ਬਿਜ਼ਨਸ ਕੀਤਾ ਜਾਂਦਾ ਸੀ ਰੱਬ ਦੇ ਨਾਂ ਉੱਤੇ, ਧਰਮ ਕਰਮ ਉੱਤੇ, ਕਰਮਕਾਂਡ ਉੱਤੇ। ਇੰਨਾ ਬਿਜ਼ਨਸ ਸੀ ਕਿ ਮਨੁੱਖ ਨੂੰ ਮਾਨਸਿਕ ਗੁਲਾਮੀ 'ਚ ਜਕੜਦਿਆਂ ਹੋਇਆਂ ਜਿਉਂਦੇ ਜੀ ਛੱਡੋ, ਮਰਨ ਤੋਂ ਬਾਅਦ ਵੀ ਉਹਦੇ ਉੱਤੇ ਇੱਕ ਜਾਲ ਜਿਹੜਾ ਸੀ ਉਹ ਵਿਛਿਆ ਰਹਿੰਦਾ ਸੀ ਕਿ ਮੈਂ ਨਰਕ ਵਿੱਚ ਜਾਣਾ ਕਿ ਸਵਰਗ ਵਿੱਚ ਜਾਣਾ, ਮੇਰੀ ਮੁਕਤੀ ਹੋਣੀ ਹੈ ਕਿ ਮੈਂ ਆਵਾਗੌਣ ਭਟਕਣਾ। ਤੇ ਮਰਨ ਤੋਂ ਬਾਅਦ ਵੀ ਜਿਹਦੇ ਸ਼ਿਕੰਜੇ 'ਚ ਸੀ ਨਾ, ਵਿਪਰ ਦੇ ਸ਼ਿਕੰਜੇ ਵਿੱਚ ਇਨਸਾਨ, ਉਹ ਵਰਿਆਂ ਬਾਅਦ ਵੀ ਮਰੇ ਹੋਏ ਬੰਦੇ ਦਾ ਖਹਿੜਾ ਨਹੀਂ ਸੀ ਛੱਡਦਾ ਵੀ ਭਾਈ ਸਰਾਧ ਆ ਗਏ ਨੇ, ਹੁਣ ਇਹਦੇ ਨਾਂ ਤੇ ਆਹ ਕੁਝ ਕਰਨਾ, ਆਹ ਕੁਝ ਕਰਨਾ। ਆਹ ਮਾਨਸਿਕ ਗੁਲਾਮੀ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ, ਸਾਨੂੰ ਸੰਪੂਰਨ ਜੀਵਨ ਦਿੱਤਾ ਸਾਧ ਸੰਗਤ, ਸੰਪੂਰਨ ਜੀਵਨ, ਜਿਹਦੇ ਵਿੱਚ ਸਾਨੂੰ ਜੰਗਲਾਂ 'ਚ ਜਾਣ ਦੀ ਜ਼ਰੂਰਤ ਨਹੀਂ, ਸਾਨੂੰ ਅਸਮਾਨ ਤੋਂ ਉਤਰਨ ਵਾਲੀਆਂ ਤਾਕਤਾਂ ਦੀ ਆਸ ਰੱਖਣ ਦੀ ਲੋੜ ਨਹੀਂ। ਗੁਰੂ ਸਾਹਿਬ ਜੀ ਨੇ ਸਾਡੇ ਅੰਦਰ ਸੱਚ ਦੀ ਸ਼ਕਤੀ ਪੈਦਾ ਕੀਤੀ, ਸਾਨੂੰ ਵਾਹਿਗੁਰੂ ਜੀ ਦਾ ਭਰੋਸਾ ਦਿੱਤਾ। ਤੇ ਇੱਕ ਗੱਲ ਬੜੀ ਸਪਸ਼ਟ ਕਹੀ ਭਾਈ ਸਾਹਿਬ, ਭਾਈ ਗੁਰਦਾਸ ਜੀ ਆਪਣੇ ਸ਼ਬਦਾਂ 'ਚ ਦੀ ਵਿਆਖਿਆ ਕਰਦੇ ਆ ਕਿ ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਹੀਂ। ਸਾਡੀ ਕਰਾਮਾਤ ਤੇ ਸੱਚਾ ਨਾਮ ਹੈ ਵਾਹਿਗੁਰੂ ਜੀ ਦਾ ਜੀ। ਸਾਡੇ ਕੋਲ ਕੋਈ ਅਸਮਾਨੀ ਮੰਤਰ ਨਹੀਂ ਹਨ, ਸਾਡੇ ਕੋਲ ਤੇ ਉਹ ਸੱਚ ਦੀ ਸ਼ਕਤੀ ਕਰਾਮਾਤ ਹੈ। ਮਹਾਰਾਜ ਨੇ ਇਸ ਭਰਮ ਭੁਲੇਖੇ ਚੋਂ ਕੱਢਿਆ ਸਾਨੂੰ ਵੀ ਮਰਨ ਤੋਂ ਬਾਅਦ ਕਿਹੜੇ ਨਰਕ 'ਚ ਜਾਣਾ, ਕਿਹੜੇ ਸਵਰਗ 'ਚ ਜਾਣਾ ਭਾਈ। ਗਊ ਬ੍ਰਾਹਮਣ ਕੋ ਕਰ ਲਾਵੇ, ਗੋਬਰ ਤਰਨ ਨਾ ਜਾਈ, ਧੋਤੀ ਟਿੱਕਾ ਤੇ ਜਪ ਮਾਲੀ ਧਨ ਮਲੇਛਾਂ ਖਾਈ। ਤੇ ਹੁਕਮ ਕੀਤਾ ਵੀ ਭੋਲਿਓ, ਧਰਮ ਦੇ ਨਾਂ ਉੱਤੇ ਜਿਹੜਾ ਤੁਸੀਂ ਜੰਜਾਲ ਪਾਇਆ ਹੋਇਆ, ਛੋਡੀ ਲੈ ਪਖੰਡਾ ਨਾਮ ਲੈ ਜਾਏ ਤਰੰਦਾ। ਕਹਿੰਦੇ ਪਖੰਡ ਕਿਉਂ ਨਹੀਂ ਛੱਡਦੇ ਭਈ? ਪਖੰਡ ਤੋਂ ਮੁਕਤ ਜੀਵਨ ਕਿਉਂ ਨਹੀਂ ਜਿਉਂਦੇ ਤੁਸੀਂ? ਛਾੜ ਕੱਟੇ ਸਤਿਗੁਰੂ ਜੀ ਨੇ ਭਰਮਾਂ ਦੇ, ਅਗਿਆਨਤਾ ਦੇ ਜੀ, ਅੰਧ ਵਿਸ਼ਵਾਸ ਦੇ।